ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life. ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਐਂਡ ਰਾਜੀ ਖੁਸ਼ੀ ਹੋਵੋਗੇ। ਸੋ ਚਲਿਏ ਫਿਰ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਐਂਡ ਜਿਹੜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਗਰ ਤੁਹਾਨੂੰ ਅੱਜ ਦੀ ਵੀਡੀਓ ਥੋੜੀ ਜਿਹੀ ਵਧੀਆ ਐਂਡ ਹੈਲਪਫੁਲ ਲੱਗੇ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਨਾਲ ਦੀ ਨਾਲ ਇੱਕ ਮੈਨੂੰ ਪਿਆਰਾ ਜਿਹਾ ਕਮੈਂਟ ਵੀ ਕਰ ਦਿਆ ਕਰੋ, ਉਹਦੇ ਨਾਲ ਮੈਨੂੰ ਮੋਟੀਵੇਸ਼ਨ ਮਿਲ ਜਾਂਦੀ ਹੈ YouTube ਤੇ ਕੰਮ ਕਰਨ ਦੀ। ਹਮੇਸ਼ਾ ਦੀ ਤਰ੍ਹਾਂ ਤੁਹਾਡਾ ਫੀਡਬੈਕ ਮੇਰੇ ਲਈ ਬਹੁਤ ਜ਼ਿਆਦਾ ਮੈਟਰ ਕਰਦਾ ਹੈ। ਆਪਣਾ ਫੀਡਬੈਕ ਦੇਣਾ ਕਦੇ ਨਾ ਭੁੱਲਿਆ ਕਰੋ। ਸੋ ਚਲਿਏ ਫਿਰ ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਲਾਸਟ ਵਾਲੇ ਵਲੌਗ ਦੀ ਜਿੱਥੇ ਮੈਂ ਐਂਡਿੰਗ ਕੀਤੀ ਸੀ, ਬਸ ਉੱਥੋਂ ਹੀ ਇਹ ਵਾਲਾ ਵਲੌਗ ਆ ਮੈਂ ਸਟਾਰਟ ਕੀਤਾ ਆ। I think ਮੈਨੂੰ ਲੱਗਦਾ ਵਨ ਵੀਕ ਤੋਂ ਉੱਪਰ ਹੀ ਹੋ ਗਿਆ ਤੁਹਾਡੇ ਨਾਲ ਜਿਹੜਾ ਮੈਂ ਲਾਸਟ ਵਾਲਾ ਵਲੌਗ ਸ਼ੇਅਰ ਕੀਤਾ ਸੀਗਾ। ਐਂਡ ਉਸ ਤੋਂ ਬਾਅਦ ਇਹ ਵਾਲਾ ਵਲੌਗ ਮੈਂ ਸ਼ੂਟ ਕਰਕੇ ਰੱਖ ਲਿਆ ਸੀਗਾ ਔਰ ਵੀਡੀਓ ਦਾ ਜੋ ਵੀ ਪ੍ਰੋਸੈਸ ਹੁੰਦਾ ਪੂਰਾ ਉਹ ਹਜੇ ਬਾਕੀ ਪਿਆ ਹੋਇਆ ਸੀ। ਮੇਰਾ ਟਾਈਮ ਹੀ ਨਹੀਂ ਲੱਗਿਆ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦਾ। ਔਰ ਜਿੱਦਣ ਦਾ ਮੇਰੇ ਘਰ ਵਿੱਚ ਪੇਂਟ ਦਾ ਕੰਮ ਥੋੜ੍ਹਾ ਜਿਹਾ ਖਤਮ ਹੋਇਆ, ਉਸ ਤੋਂ ਬਾਅਦ ਘਰ ਦੇ ਵਿੱਚ ਨਾ ਬਹੁਤ ਸਾਰੇ ਛੋਟੇ ਬੜੇ ਇੱਦਾਂ ਦੇ ਕੰਮ ਸੀਗੇ ਜਿਹੜੇ ਮਤਲਬ ਮੇਰੇ ਪੈਂਡਿੰਗ ਸੀਗੇ। ਔਰ ਮੈਨੂੰ ਇੱਦਾਂ ਇਹ ਸੀਗਾ ਕਿ ਵੀਡੀਓ 'ਤੇ ਪਹਿਲਾਂ ਸਭ ਤੋਂ ਜ਼ਿਆਦਾ ਜ਼ਰੂਰੀ ਮੇਰੇ ਉਹ ਸਾਰੇ ਬੇਸਿਕ ਘਰ ਦੇ ਕੰਮ ਸੀਗੇ, ਤਾਂ ਕਰਕੇ ਤੁਹਾਡੇ ਨਾਲ ਕੋਈ ਵੀ ਵੀਡੀਓ ਮੈਂ ਨਹੀਂ ਸ਼ੇਅਰ ਕੀਤਾ। ਆਈ ਨੋ ਪਹਿਲਾਂ ਮੈਂ ਕੰਟੀਨਿਊ ਕੰਮ ਕਰਦੀ ਸੀ, ਹੁਣ ਮੈਂ ਬਿਲਕੁਲ ਵੀ ਨਹੀਂ ਕੰਮ ਕਰਦੀ YouTube 'ਤੇ ਕੰਟੀਨਿਊ। ਬਸ ਥੋੜ੍ਹੀ ਜਿਹੀ ਜਦੋਂ ਪ੍ਰੋਬਲਮ ਪੈ ਜਾਂਦੀ ਹੈ ਨਾ ਲਗਾਤਾਰ ਕੰਮ ਕਰਦੇ ਕਰਦੇ, ਉਸ ਤੋਂ ਬਾਅਦ ਪਤਾ ਨਹੀਂ ਮੈਨੂੰ ਵੀ ਥੋੜ੍ਹਾ ਜਿਹਾ ਆਲਸ ਆ ਜਾਂਦਾ ਆ। ਕਈ ਵਾਰ ਵਲੌਗ ਨਾ ਸ਼ੂਟ ਕਰਕੇ ਰੱਖ ਲੈਂਦੀ, ਬਸ ਟਾਈਮ ਨਹੀਂ ਲੱਗਦਾ। ਕਈ ਵਾਰ ਮੈਨੂੰ ਥੋੜ੍ਹੀ ਬਹੁਤੀ ਘੋਲ ਹੋ ਜਾਂਦੀ ਹੈ, ਤਾਂ ਕਰਕੇ ਤੁਹਾਡੇ ਨਾਲ ਵਲੌਗ ਮੈਂ ਸ਼ੇਅਰ ਨਹੀਂ ਕਰ ਪਾਉਂਦੀ। ਟੂ ਬੀ ਵੈਰੀ ਫਰੈਂਕ, ਮੈਂ ਇੱਥੇ ਬਿਲਕੁਲ ਵੀ ਝੂਠ ਨਹੀਂ ਬੋਲੂੰਗੀ ਕਿ ਮੈਨੂੰ ਕੋਈ ਪ੍ਰੋਬਲਮ ਪੈ ਗਈ ਜਾਂ ਜੋ ਵੀ ਆ। ਲਾਈਫ ਦੇ ਵਿੱਚ ਜੋ ਵੀ ਹੁੰਦਾ ਮੈਂ ਤੁਹਾਡੇ ਨਾਲ ਹਰ ਵਾਰ ਸ਼ੇਅਰ ਕਰ ਦਿੰਦੀ ਹਾਂ। ਔਰ ਇੱਦਾਂ ਨਹੀਂ ਹੈ ਕਿ ਸਿਰਫ ਕੰਮ ਦਾ ਆਲਸ ਤੁਹਾਨੂੰ ਹੀ ਆਉਂਦਾ ਆ, ਮੈਨੂੰ ਵੀ ਆ ਜਾਂਦਾ ਕਈ ਵਾਰ। ਮੈਂ ਵੀ ਕਈ ਵਾਰ ਘੋਲ ਕਰ ਜਾਂਦੀ ਹਾਂ, ਸਪੈਸ਼ਲੀ ਵੀਡੀਓ ਦੇ ਚੱਕਰ ਦੇ ਵਿੱਚ ਤਾਂ ਮੈਨੂੰ ਕਈ ਵਾਰ ਬਹੁਤ ਜ਼ਿਆਦਾ ਘੋਲ ਹੋ ਜਾਂਦੀ, ਸ਼ੂਟ ਕਰਕੇ ਰੱਖ ਲੈਂਦੀ ਹਾਂ, ਬਾਕੀ ਫਿਰ ਬਹੁਤ ਸਾਰਾ ਕੰਮ ਮੇਰਾ ਮਤਲਬ ਵੀਡੀਓ ਦਾ ਰਹਿ ਜਾਂਦਾ ਆ। ਔਰ ਮੈਂ ਫਿਰ ਇਹੀ ਸੋਚਦੀ ਰਹਿੰਦੀ, ਚੱਲ ਕੋਈ ਗੱਲ ਨਹੀਂ, ਅੱਜ ਕਰ ਦੂੰਗੀ, ਕੱਲ੍ਹ ਕਰ ਦੂੰਗੀ। ਔਰ ਜਿੰਨੀ ਦੇਰ ਤੱਕ ਮੈਨੂੰ ਆਪਣੇ ਨਾ ਸਬਸਕ੍ਰਾਈਬਰ ਦੇ ਮੈਸੇਜ ਆਉਣੇ ਸਟਾਰਟ ਨਹੀਂ ਹੋ ਜਾਂਦੇ, ਉਨੀ ਦੇਰ ਤੱਕ ਮੈਂ ਨਾ ਵਲੌਗ ਤੁਹਾਡੇ ਨਾਲ ਸ਼ੇਅਰ ਹੀ ਨਹੀਂ ਕਰਦੀ। ਮੈਂ ਸੱਚੀ ਗੱਲ ਦੱਸਾਂ, ਪਿਛਲੇ ਕਈ ਦਿਨਾਂ ਤੋਂ ਮੈਨੂੰ ਭੈਣਾਂ ਦੇ ਮੈਸੇਜ ਆਉਂਦੇ, ਕੀ ਪ੍ਰੋਬਲਮ ਹੋ ਗਈ, ਤੁਸੀਂ ਵਲੌਗ ਕਿਉਂ ਨਹੀਂ ਸ਼ੇਅਰ ਕਰਦੇ? ਔਰ ਮੈਨੂੰ ਫਿਰ ਬਹੁਤ ਜ਼ਿਆਦਾ ਸ਼ਰਮ ਆਉਂਦੀ ਹੈ ਕਿ ਸੱਚੀ ਮੈਨੂੰ ਹਰ ਵਾਰ ਇਹ ਸੋ ਕਹਿਣਾ ਪੈਂਦਾ ਹੈ ਕਿ ਕੋਈ ਗੱਲ ਨਹੀਂ, ਮੈਂ ਜਲਦੀ ਹੀ ਵਲੌਗ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹੁਣ ਵੀ ਮੈਂ ਤੁਹਾਡੇ ਨਾਲ ਕੋਈ ਪ੍ਰੋਮਿਸ ਨਹੀਂ ਕਰਦੀ, ਪਰ ਮੈਂ ਜਦੋਂ ਪ੍ਰੋਮਿਸ ਕਰ ਲੈਂਦੀ ਫਿਰ ਮੇਰੇ ਕੋਲ ਪੂਰਾ ਨਹੀਂ ਹੁੰਦਾ। ਸੋ ਮੈਂ ਕੋਸ਼ਿਸ਼ ਜ਼ਰੂਰ ਕਰੂੰਗੀ ਕਿ ਮੈਂ ਤੁਹਾਡੇ ਨਾਲ ਵਲੌਗ ਆ ਜਲਦੀ ਜਲਦੀ ਸ਼ੇਅਰ ਕਰਾਂ।
ਟਾਈਮ ਇੱਥੇ ਮਾਰਨਿੰਗ ਦੇ ਅੱਠ ਵੱਜ ਗਏ ਸੀਗੇ ਔਰ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ, ਰੂਟੀਨ ਦੇ ਵਿੱਚ ਮੈਂ ਜਲਦੀ ਉੱਠ ਹੀ ਜਾਂਦੀ ਹਾਂ ਔਰ ਅੱਜ ਕੱਲ੍ਹ ਮੈਂ ਥੋੜ੍ਹਾ ਜਿਹਾ ਐਕਸਟਰਾ ਵੀ ਉੱਠ ਖੜ੍ਹਦੀ ਹੁੰਦੀ ਹਾਂ ਜਲਦੀ ਜਲਦੀ, ਕਿਉਂਕਿ ਅੱਜ ਗੁਰਸ਼ੀਨ ਦਾ ਸੀਗਾ ਫਸਟ ਡੇ ਸਕੂਲ ਦਾ। ਮੈਂ ਉਹਦਾ ਖਾਣਾ ਵਗੈਰਾ ਵੀ ਬਣਾਉਣਾ ਸੀਗਾ ਔਰ ਉਹਦੇ ਜਿਹੜਾ ਜੋ ਵੀ ਉਹਦਾ ਲੰਚ ਬਾਕਸ ਸੀਗਾ ਉਹ ਰੈਡੀ ਕਰਨਾ ਹੁੰਦਾ। ਚਾਹੇ ਬੱਚੇ ਨੇ ਦੋ ਤੋਂ ਤਿੰਨ ਘੰਟੇ ਵਾਸਤੇ ਜਾਣਾ ਹੁੰਦਾ, ਬਟ ਫਿਰ ਵੀ ਉਹਦਾ ਮੈਂ ਆਪਣਾ ਉਹਦਾ ਟਿਫਨ ਵਗੈਰਾ ਰੈਡੀ ਕਰਨਾ ਸੀਗਾ। ਤਾਂ ਕਰਕੇ ਮੈਂ ਥੋੜ੍ਹਾ ਜਲਦੀ ਜਲਦੀ ਉੱਠ ਕੇ ਸਾਰੇ ਕੰਮ ਆਪਣੇ ਖਤਮ ਕੀਤੇ। ਫਲੋਰ ਵਾਲਾ ਕੰਮ ਤਾਂ ਮੇਰਾ ਖਤਮ ਹੋ ਗਿਆ ਸੀਗਾ। ਗੁਰਸ਼ੀਨ ਦੇ ਪਾਪਾ ਗੁਰਸ਼ੀਨ ਨੂੰ ਰੈਡੀ ਕਰਦੇ ਸੀ। ਮੈਂ ਸੋਚਿਆ ਉਨੀ ਦੇਰ ਤੱਕ ਆਪਣਾ ਜਿਹੜਾ ਬੈੱਡਰੂਮ ਆ ਉਹ ਸੈੱਟ ਕਰ ਦਿੰਦੀ ਹਾਂ। ਅੱਜ ਕੱਲ੍ਹ ਥੋੜ੍ਹਾ ਜਿਹਾ ਮੇਰੇ ਨਾਲ ਇੱਦਾਂ ਹੀ ਹੁੰਦਾ ਹੈ ਕਿ ਮੈਂ ਗੁਰਸ਼ੀਨ ਦੇ ਉੱਠਣ ਤੋਂ ਪਹਿਲਾਂ ਔਰ ਗੁਰਸ਼ੀਨ ਦੇ ਸਕੂਲ ਜਾਣ ਤੋਂ ਬਾਅਦ ਮੇਰੇ ਕੋਲ ਜਿੰਨਾ ਕੁ ਵੀ ਟਾਈਮ ਹੁੰਦਾ ਹੈ ਤਿੰਨ ਚਾਰ ਘੰਟਿਆਂ ਦਾ, ਮੈਂ ਫਟਾਫਟ ਕੰਮ ਨਿਪਟਾਉਣ ਦੀ ਕਰਦੀ ਹਾਂ। ਪਤਾ ਕੀ ਗੱਲ ਆ, ਜਦੋਂ ਬੱਚਾ ਸਕੂਲ ਨਹੀਂ ਜਾਂਦਾ ਉਦੋਂ ਤੁਹਾਡੇ ਘਰ ਦੀ ਰੂਟੀਨ ਹੋਰ ਹੁੰਦੀ ਆ, ਜਦੋਂ ਬੱਚਾ ਸਕੂਲ ਜਾਣਾ ਸਟਾਰਟ ਕਰ ਦਿੰਦਾ ਆ ਉਦੋਂ ਰੂਟੀਨ ਕੁਛ ਹੋਰ ਹੁੰਦੀ ਆ। ਪਹਿਲਾਂ ਮਾਰਨਿੰਗ ਦਾ ਖਾਣਾ ਵਗੈਰਾ ਬਣਾਉਣਾ ਹੁੰਦਾ, ਫਿਰ ਜਦੋਂ ਉਹਨੇ ਵਾਪਸ ਆਉਣਾ ਹੁੰਦਾ ਫਿਰ ਉਹਦੇ ਖਾਣੇ ਦੀ ਤਿਆਰੀ ਵੀ ਕਰਨੀ ਹੁੰਦੀ ਆ। ਸੋ ਇਸ ਕਰਕੇ ਸਭ ਤੋਂ ਪਹਿਲਾਂ ਮੈਂ ਬੈੱਡਰੂਮ ਕਰ ਲਿਆ ਆਪਣਾ ਕਲੀਨ ਔਰ ਗੁਰਸ਼ੀਨ ਨੂੰ ਵੀ ਕਰ ਦਿੱਤਾ ਸੀਗਾ ਰੈਡੀ। ਪਹਿਲਾਂ ਉਹਨੂੰ ਮੈਂ ਸਕੂਲ ਭੇਜ ਦਾਂਗੀ।
टाइट होगा बेटा। ये देख, इसमें ना तुम्हारा वो दे दिया सारा, ठीक है। इसमें चिल्ला और इसमें तुम्हारी सॉस है। ओके लाडो। हाँ, पानी वाली बोतल कहाँ है? इसमें तुम्हारा पानी वाला बोतल दे दिया मम्मा ने, ठीक है। और चलो, ये टेडी वाला बैग लेके जाऊंगा। ओके, फिर कितना पाओ? रैबिट वाला लेके जाएगा। ओ, ये देखो रैबिट, थोड़ी सी तनी टाइट कर दी है।
ਇਹਦੀ ਤਣੀਆਂ ਟਾਈਟ ਕਰ ਦੋ ਮੰਮਾ ਥੋੜੀਆਂ।
ओके,
ਬਸ ਬਸ ਬਸ।
थोड़ी सी और कर देती है। अच्छा, ਪਾ ਕੇ तो दिखाओ रैबिट वाला बैग, दूसरा भी। वाओ, ਪਾਪਾ ਨੂੰ ਦਿਖਾ ਦੋ, ਪਾਪਾ ਨੂੰ, ਪਾਪਾ ਨੂੰ ਦਿਖਾ ਦੋ।
ਸ਼ਿਨ ਪਿੱਛੋਂ ਦਿਖਾਓ, ਪਿੱਛੋਂ। ਪਿੱਛੇ ਘੁੰਮੋ, ਪਿੱਛੇ ਘੁੰਮੋ।
ਇਹ ਦੇਖੋ ਪਾਪਾ, ਰੈਬਿਟ ਵਾਲਾ ਚੁੱਭਦਾ। ਹਾਂ, ਲੈਣ ਦੋ ਫਿਰ, ਪਾਪਾ ਫੜ ਲੈਂਦੇ। ਪਾਪਾ, ਤੁਸੀਂ ਫੜ ਲਓ ਇਹਦਾ ਬੈਗ।
ਗੁਰਸ਼ੀਨ ਨੂੰ ਰੈਡੀ ਕਰਨ ਤੋਂ ਬਾਅਦ ਉਸ ਤੋਂ ਬਾਅਦ ਮੈਂ ਰੈਡੀ ਹੋ ਕੇ ਸਭ ਤੋਂ ਪਹਿਲਾਂ ਉਹਨੂੰ ਮੈਂ ਸਕੂਲ ਛੱਡ ਕੇ ਹੀ ਨਾਲ ਗੁਰਸ਼ੀਨ ਦੇ ਪਾਪਾ ਵੀ ਚਲੇ ਗਏ ਸੀਗੇ। ਔਰ ਹਜੇ ਨਾ ਸਟਾਰਟਿੰਗ ਦੇ ਵਿੱਚ ਮੈਂ ਹੈ ਗੁਰਸ਼ੀਨ ਦੇ ਪਾਪਾ ਦੇ ਨਾਲ ਚਲੇ ਜਾਂਦੀ ਗੁਰਸ਼ੀਨ ਨੂੰ ਛੱਡਣ ਵਾਸਤੇ। ਔਰ ਸਭ ਤੋਂ ਚੰਗੀ ਗੱਲ ਇਹ ਆ, ਮੈਨੂੰ ਸਭ ਤੋਂ ਪਹਿਲਾਂ ਇਹ ਡਰ ਸੀਗਾ ਕਿ ਇਹ ਰੋਊਗੀ ਜਾ ਕੇ, ਬਟ ਨਹੀਂ, ਇਹ ਰੋਈ ਨਹੀਂ ਬਿਲਕੁਲ ਵੀ। ਅਤੇ ਬਸ ਉਹਨੂੰ ਛੱਡ ਕੇ ਆ ਕੇ ਉਸ ਤੋਂ ਬਾਅਦ ਬਸ ਮੈਨੂੰ ਇੱਥੇ ਕਾਹਲੀ ਕਾਹਲੀ ਹੁੰਦੀ ਹੈ ਕਿ ਮੈਂ ਆਪਣੇ ਘਰ ਦੇ ਕੰਮ ਆ ਜਿਹੜੇ ਉਹ ਨਿਪਟਾ ਲਵਾਂ। ਤੁਹਾਨੂੰ ਪਤਾ ਹੈ ਬੈੱਡਰੂਮ ਤਾਂ ਮੈਂ ਆਪਣਾ ਪੂਰਾ ਕਲੀਨ ਕਰਕੇ ਆ ਚੁੱਕੀ ਸੀਗੀ, ਫਲੋਰ ਦਾ ਕੰਮ ਤਾਂ ਹੈ ਨਹੀਂ ਮੇਰਾ ਕਰਨ ਵਾਲਾ, ਮੈਂ ਮਾਰਨਿੰਗ ਦੇ ਵਿੱਚ ਕਰ ਲਿਆ ਸੀਗਾ। ਵੈਸੇ ਤਾਂ ਨਾ ਜਲਦੀ ਉੱਠ ਕੇ ਵੀ ਸਾਰੇ ਕੰਮ ਆਪਾਂ ਕਰ ਲੈਂਦੇ ਹਾਂ ਘਰ ਦੇ, ਬਟ ਫਿਰ ਵੀ ਸਾਰਾ ਦਿਨ ਕੁਛ ਨਾ ਕੁਛ ਰਹਿ ਹੀ ਜਾਂਦਾ ਆ, ਜਾਂ ਫਿਰ ਯਾਦ ਆ ਜਾਂਦਾ ਕਿ ਆਪਾਂ ਇਹ ਵਾਲਾ ਕੰਮ ਕਰਨਾ ਜਾਂ ਫਿਰ ਉਹ ਵਾਲਾ ਕੰਮ ਕਰਨਾ ਆ। ਮੈਂ ਕਈ ਵਾਰ ਸੋਚਦੀ ਹੁੰਦੀ ਹਾਂ ਕਿ ਇੰਨੇ ਸਾਰੇ ਪੂਰੇ ਦਿਨ ਦੇ ਵਿੱਚ ਜਲਦੀ ਉੱਠ ਕੇ ਕੰਮ ਨਿਪਟਾ ਲੈਂਦੀ, ਫਿਰ ਵੀ ਕੋਈ ਨਾ ਕੋਈ ਇੱਦਾਂ ਦਾ ਕੰਮ ਕਿੱਥੋਂ ਨਿਕਲ ਆਉਂਦਾ ਜਾਂ ਫਿਰ ਕਿੱਥੋਂ ਮਤਲਬ ਇੰਨੇ ਸਾਰੇ ਕੰਮ ਆਪਣੇ ਇਕੱਠੇ ਹੋ ਜਾਂਦੇ ਆ। ਸ਼ਾਮ ਤੱਕ ਜਦੋਂ ਤੱਕ ਖਾਣਾ ਵਗੈਰਾ ਨਹੀਂ ਬਣਦਾ ਨਾ, ਉਨੀ ਦੇਰ ਤੱਕ ਸਾਰਾ ਖਲਾਰਾ ਦੁਬਾਰਾ ਤੋਂ ਫੇਰ ਚੱਕਣ ਨੂੰ ਹੋ ਜਾਂਦਾ ਆ। ਬਾਕੀ ਤੁਹਾਨੂੰ ਪਤਾ ਬੱਚਿਆਂ ਵਾਲਾ ਘਰ ਆ, ਬੱਚਿਆਂ ਵਾਲੇ ਘਰ ਦੇ ਵਿੱਚ ਥੋੜ੍ਹਾ ਬਹੁਤਾ ਖਲਾਰਾ ਤਾਂ ਪੈਂਦਾ ਹੀ ਰਹਿੰਦਾ, ਤੁਸੀਂ ਚਾਹੇ ਚੱਕੋ ਚਾਹੇ ਤੁਸੀਂ ਨਾ ਚੱਕੋ। ਮੇਰੀ ਰੂਟੀਨ ਥੋੜ੍ਹੀ ਜਿਹੀ ਇੱਦਾਂ ਆ, ਮੈਨੂੰ ਇਹ ਹੋ ਜਾਂਦਾ ਕਿ ਜਿਹੜਾ ਮੈਂ ਬਾਅਦ ਵਿੱਚ ਚੱਕਣਾ, ਦੋ ਘੰਟੇ ਬਾਅਦ ਚੱਕਣਾ, ਚੱਲ ਨਾਲ ਦੀ ਨਾਲ ਖਲਾਰਾ ਚੱਕ ਲੈਂਦੀ ਹਾਂ ਔਰ ਨਾਲੇ ਚੰਗਾ ਵੀ ਨਹੀਂ ਲੱਗਦਾ। ਸਭ ਤੋਂ ਪਹਿਲਾਂ ਮੈਂ ਕਿਹਾ ਮੈਂ ਸੋਫੇ ਵਾਲਾ ਰੂਮ ਆ ਜਿਹੜਾ ਉਹ ਸਾਫ਼ ਕਰ ਲੈਂਦੀ ਹਾਂ। ਕਿਚਨ ਮੈਂ ਸਾਫ਼ ਕਰ ਦਿੱਤੀ ਸੀ, ਭਾਂਡੇ ਵਗੈਰਾ, ਔਰ ਕਿਚਨ ਵਾਲਾ ਰੂਟੀਨ ਅੱਜ ਮੈਂ ਤੁਹਾਡੇ ਨਾਲ ਨਹੀਂ ਸ਼ੇਅਰ ਕਰੂੰਗੀ। ਅੱਜ ਮੇਰਾ ਸਭ ਤੋਂ ਜ਼ਿਆਦਾ ਜ਼ਰੂਰੀ ਕੰਮ ਸੀਗਾ ਸੋਫੇ ਵਾਲਾ ਦਾ। ਇੱਕ ਸੋਫੇ ਵਾਲੇ ਰੂਮ ਦੇ ਜਿਹੜੇ ਮੇਰੇ ਸੋਫੇ ਦੇ ਕਵਰ ਵਗੈਰਾ ਸੀਗੇ ਔਰ ਇਹ ਵੀ ਧੋਤੇ ਹੋਏ ਸੀਗੇ, ਮੈਂ ਕਿਹਾ ਚੱਲ ਇਹਨਾਂ ਨੂੰ ਮੈਂ ਵਿਛਾ ਦਿੰਦੀ ਹਾਂ। ਔਰ ਜਿੱਦਣ ਦਾ ਪੇਂਟ ਵਾਲਾ ਕੰਮ ਮੇਰਾ ਖਤਮ ਹੋਇਆ, ਉਸ ਤੋਂ ਬਾਅਦ ਇਹਨਾਂ ਦੀ ਮੈਂ ਡੀਪ ਕਲੀਨਿੰਗ ਕੀਤੀ ਸੀਗੀ ਚੰਗੀ ਤਰੀਕੇ ਨਾਲ। ਔਰ ਧੁੱਪ ਤਾਂ ਤੁਹਾਨੂੰ ਪਤਾ ਨਿਕਲੀ ਨਹੀਂ, ਉਸ ਤੋਂ ਬਾਅਦ ਜਿਹੜੀਆਂ ਮੀਂਹ ਵਗੈਰਾ ਕਾਫੀ ਜ਼ਿਆਦਾ ਸਟਾਰਟ ਹੋ ਗਏ ਸੀਗੇ, ਤਾਂ ਕਰਕੇ ਫਿਰ ਪੱਖਾ ਵਗੈਰਾ ਚਲਾ ਕੇ ਇਹਨਾਂ ਨੂੰ ਮੈਂ ਸੁਕਾਇਆ, ਕਿਉਂਕਿ ਗਿੱਲੇ ਕੱਪੜੇ ਨਾਲ ਮੈਂ ਸਾਫ਼ ਕੀਤੇ ਸੀ ਸਰਫ ਵਗੈਰਾ ਲਗਾ ਕੇ, ਕਿਉਂਕਿ ਇਹ ਬਹੁਤ ਜ਼ਿਆਦਾ ਹੁਣ ਗੰਦੇ ਹੋ ਚੁੱਕੇ, ਇਹਨਾਂ ਦੀ ਡੀਪ ਕਲੀਨਿੰਗ ਕਰਨ ਵਾਲੀ ਹੋਈ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਇਹਦੀ ਨਾ ਹੁਣ ਡਰਾਈ ਕਲੀਨ ਕਰਾਉਣ ਵਾਲੇ ਹੋ ਚੁੱਕੇ ਆ। ਪਹਿਲਾਂ ਮੈਨੂੰ ਇਹ ਸੀ, ਮੈਂ ਕਿਹਾ ਧੁੱਪਾਂ ਵਗੈਰਾ ਚੰਗੀ ਤਰੀਕੇ ਨਾਲ ਨਿਕਲਣ ਤਾਂ ਇਹਨੂੰ ਡਰਾਈ ਕਲੀਨ ਕਰਾ ਕੇ ਇੱਕ ਵਾਰੀ ਧੁੱਪ ਜ਼ਰੂਰ ਲਗਵਾ ਦੂੰਗੀ ਤਾਂ ਚੰਗੀ ਤਰੀਕੇ ਨਾਲ ਸਾਫ਼ ਹੋ ਜਾਣਗੇ, ਕਿਉਂਕਿ ਹਜੇ ਤੱਕ ਇਹਨਾਂ ਨੂੰ ਮੈਂ ਡਰਾਈ ਕਲੀਨ ਕਰਵਾਇਆ ਨਹੀਂ ਹੈਗਾ, ਕਿਉਂਕਿ ਕਦੀ ਲੋੜ ਹੀ ਨਹੀਂ ਪਈ ਹੈਗੀ। ਮੈਂ ਖੁਦ ਹੀ ਮਤਲਬ ਕਹਿੰਦੇ ਹੁੰਦੇ ਨਾ ਕਿ ਘਰ ਦਾ ਕੋਈ ਵੀ ਸਮਾਨ ਆ, ਕੋਈ ਵੀ ਚੀਜ਼ ਆ, ਮੇਨਟੇਨੈਂਸ ਆ ਤੁਹਾਡੇ 'ਤੇ ਡਿਪੈਂਡ ਹੁੰਦੀ, ਤੁਸੀਂ ਉਹਨੂੰ ਕਿਸ ਤਰੀਕੇ ਨਾਲ ਸਾਫ਼ ਸੁਥਰਾ ਰੱਖਦੇ ਹੋ। ਬਟ ਫਿਰ ਵੀ ਨਾ ਮੇਰੇ ਕੋਲ ਜਿੰਨਾ ਕੁ ਰੱਖ ਹੋਇਆ ਸੀਗਾ ਇਹਦਾ ਧਿਆਨ ਮੈਂ ਰੱਖਿਆ, ਬਟ ਹੁਣ ਨਾ ਕਾਫੀ ਟਾਈਮ ਹੋ ਗਿਆ ਇਹਨੂੰ ਡਰਾਈ ਕਲੀਨ ਕਰਾਇਆ ਨਹੀਂ ਸੀਗਾ। ਮੈਂ ਸੋਚਿਆ ਧੁੱਪਾਂ ਨਿਕਲਣਗੀਆਂ ਫਿਰ ਆਪਾਂ ਇਹਨੂੰ ਡਰਾਈ ਕਲੀਨ ਕਰਾਵਾਂਗੇ। ਹੁਣ ਅੱਜ ਕੱਲ੍ਹ ਤਾਂ ਮੈਂ ਇਹਨੂੰ ਕੀ ਕੀਤਾ, ਸਾਫ਼ ਕਰਕੇ ਕੱਪੜਾ ਵਗੈਰਾ ਚੰਗੀ ਤਰੀਕੇ ਨਾਲ ਮਾਰ ਕੇ ਇਹਨੂੰ ਮੈਂ ਹੁਣ ਪੱਖੇ ਵਗੈਰਾ 'ਚ ਸੁਕਾ ਸਕੂ ਕੇ ਉਹਨੂੰ ਮੈਂ ਕਵਰ ਵਗੈਰਾ ਵਿਛਾ ਕੇ ਹੁਣ ਸਾਈਡ 'ਤੇ ਰੱਖ ਦਿੱਤੇ ਆ। ਇੱਥੇ ਜਗ੍ਹਾ ਵਗੈਰਾ ਬਣਾਈ ਸੀ, ਪਹਿਲਾਂ ਮੈਂ ਸੋਚਿਆ ਸੀ ਇਹਦੀ ਜਗ੍ਹਾ ਥੋੜ੍ਹੀ ਜਿਹੀ ਮੈਂ ਚੇਂਜ ਕਰ ਦਿੰਦੀ ਹਾਂ, ਬਟ ਮੈਨੂੰ ਸੈਟਿੰਗ ਇਹਦੀ ਆਈ ਨਹੀਂ, ਮੈਨੂੰ ਚੰਗਾ ਹੀ ਨਹੀਂ ਲੱਗਿਆ ਹੈਗਾ। ਲਾਸਟ ਵਾਲਾ ਵਲੌਗ ਮੈਂ ਜਿੱਥੇ ਤੁਹਾਡੇ ਨਾਲ ਸ਼ੇਅਰ ਕੀਤਾ ਸੀਗਾ, ਉੱਥੇ ਜਿਹੜਾ ਮੇਰਾ ਆਪਣੀ ਸਟਾਰਟਿੰਗ ਮੈਂ ਸੋਫੇ ਰੂਮ ਤੋਂ ਹੀ ਕੀਤੀ ਸੀ। ਸੋਫੇ ਰੂਮ ਦਾ ਮੇਰਾ ਜਿਹੜਾ ਫਲੋਰ ਦਾ ਕੰਮ ਬਹੁਤ ਜ਼ਿਆਦਾ ਸੀਗਾ, ਨੀਚੇ ਪੇਂਟ ਵਗੈਰਾ ਵੀ ਉਤਾਰਨਾ ਸੀਗਾ ਅਤੇ ਬਾਕੀ ਕੰਮ ਤਾਂ ਮੇਰੇ ਕੋਲ ਹੋਇਆ ਹੀ ਨਹੀਂ ਸੀਗਾ। ਔਰ ਇਹ ਸੀਗਾ ਕਿ ਨੀਚੇ ਫਲੋਰ ਸਾਫ਼ ਕਰਕੇ ਸੋਫੇ ਵਗੈਰਾ ਰੱਖ ਦਿੱਤੇ ਸੀਗੇ, ਪਰ ਕਲੀਨ ਨਹੀਂ ਕੀਤੇ ਸੀਗੇ ਮੈਂ ਚੰਗੀ ਤਰੀਕੇ ਨਾਲ। ਤਾਂ ਕਰਕੇ ਹੁਣ ਅੱਜ ਮੈਂ ਕਿਹਾ ਸੋਫਿਆਂ ਵਾਲਾ ਕੰਮ ਵੀ ਨਿਬੜ ਜਾਊਗਾ ਔਰ ਛੋਟੇ ਮੋਟੇ ਹੋਰ ਵੀ ਇਸ ਰੂਮ ਦੇ ਵਿੱਚ ਕੰਮ ਹੈਗੇ ਨਾਲ ਉਹ ਵੀ ਹੋ ਜਾਊਗਾ। ਔਰ ਗੁਰਸ਼ੀਨ ਦੇ ਪਾਪਾ ਜਦੋਂ ਘਰ ਹੁੰਦੇ ਆ ਥੋੜ੍ਹੀ ਬਹੁਤੀ ਉਹ ਵੀ ਹੈਲਪ ਕਰਵਾ ਦਿੰਦੇ ਆ। ਵੈਸੇ ਤਾਂ ਅੱਜ ਕੱਲ੍ਹ ਉਹ ਵੀ ਮਨ ਮਰਜ਼ੀ ਨਾਲ ਹੀ ਕੰਮ ਕਰਦੇ, ਜੇ ਤਾਂ ਉਹਨਾਂ ਦਾ ਦਿਲ ਕਰੂਗਾ ਫਿਰ ਤਾਂ ਉਹ ਕਰਵਾ ਦਿੰਦੇ ਆ, ਅਗਰ ਉਹਨਾਂ ਨੇ ਕਹਿ ਤਾ ਮੈਂ ਨਹੀਂ ਕਰਾਉਣਾ ਤਾਂ ਫਿਰ ਨਹੀਂ ਕਰਾਉਂਦੇ। ਪਰ ਫਿਰ ਵੀ ਚਲੋ ਜਦੋਂ ਘਰ ਹੁੰਦੇ ਕਾਫੀ ਮੈਨੂੰ ਹੈਲਪ ਹੋ ਜਾਂਦੀ ਆ, ਥੋੜ੍ਹਾ ਬਹੁਤਾ ਨਾਲ ਮੇਰੇ ਨਾਲ ਕੰਮ ਕਰਵਾ ਦਿੰਦੇ ਆ, ਕਿਉਂਕਿ ਖਲਾਰਾ ਹੀ ਬਹੁਤ ਸੀਗਾ। ਤੁਹਾਨੂੰ ਪਤਾ ਆ ਘਰ ਦੇ ਵਿੱਚ ਚਾਹੇ ਮਿਸਤਰੀ ਲਗਵਾਓ, ਚਾਹੇ ਤੁਸੀਂ ਜੋ ਮਰਜ਼ੀ ਘਰ ਦਾ ਕੰਮ ਕਰਵਾਓ, ਬਹੁਤ ਜ਼ਿਆਦਾ ਘਰ ਮੈਸਅਪ ਹੋ ਜਾਂਦਾ ਆ। ਔਰ ਚੀਜ਼ਾਂ ਸੱਚੀ ਦੱਸਾਂ ਉੱਦਣ ਦੇ ਮੈਨੂੰ ਅੱਜ ਤੋਂ ਅੱਠ ਨੌ ਦਿਨ ਹੋ ਗਏ ਆ, ਜਿੱਦਣ ਦਾ ਪੇਂਟ ਕਰਾਇਆ ਉਸ ਤੋਂ ਬਾਅਦ ਹੁਣ ਕਿਤੇ ਜਾ ਕੇ ਚੀਜ਼ਾਂ ਔਰਗਨਾਈਜ਼ ਹੋਈਆਂ ਆਪਣੀ ਆਪਣੀ ਜਗ੍ਹਾ 'ਤੇ। ਹਜੇ ਵੀ ਮੇਰਾ ਬਹੁਤ ਸਾਰਾ ਸਮਾਨ ਇੱਦਾਂ ਦਾ ਪਿਆ ਹੋਇਆ ਜਿਹੜਾ ਆਪਣੀ ਆਪਣੀ ਜਗ੍ਹਾ ਦੇ ਉੱਤੇ ਸੈੱਟ ਕਰਨ ਵਾਲਾ ਪਿਆ ਹੋਇਆ ਆ। ਐਂਡ ਤੁਹਾਡੇ ਨਾਲ ਵਲੌਗ ਨਾ ਸ਼ੇਅਰ ਕਰਨ ਦਾ ਵੀ ਮੇਰਾ ਸਿਰਫ ਇਹੀ ਮਤਲਬ ਰੀਜ਼ਨ ਆ, ਕਿਉਂਕਿ ਪੇਂਟ ਤੋਂ ਬਾਅਦ ਨਾ ਫਿਰ ਘਰ ਦੇ ਵਿੱਚ ਕਿੰਨੇ ਦਿਨ ਲੱਗ ਗਏ ਸੀਗੇ ਮੈਨੂੰ ਘਰ ਦੀਆਂ ਚੀਜ਼ਾਂ ਸੈਟਲ ਕਰਨ ਦੇ ਵਿੱਚ। ਔਰ ਨਾ ਦੂਸਰੀ ਸਾਈਡ 'ਤੇ ਇੱਧਰ ਮੈਂ ਗੁਰਸ਼ੀਨ ਦੇ ਪਾਪਾ ਦੀ ਡਿਊਟੀ ਲਗਾਈ ਸੀਗੀ ਕਿ ਜਿਹੜੇ ਵੀ ਮੇਰੇ ਸਵਿਚ ਬੋਰਡ ਹੈਗੇ ਉਹਨਾਂ ਨੂੰ ਕਲੀਨ ਕਰਨਾ।
ਹੁੰਦਾ ਪਿਆ ਇਹਦੇ ਨਾਲ ਸਾਫ਼। ਸਭ ਤੋਂ ਵਧੀਆ ਤਰੀਕਾ ਨਾ ਇਹਨੂੰ ਸਾਫ਼ ਕਰਨਾ।
ਔਰ ਮੈਨੂੰ ਨਾ ਵੈਸੇ ਕਲੀਨ ਕਰਨ ਲੱਗੇ ਡਰ ਬਹੁਤ ਲੱਗਦਾ, ਮੈਨੂੰ ਇਹ ਹੁੰਦਾ ਇੱਕ ਵਾਰੀ ਮੈਨੂੰ ਇੱਥੇ ਕਰੰਟ ਲੱਗ ਗਿਆ ਸੀਗਾ ਅਤੇ ਮੈਨੂੰ ਕਹਿੰਦੇ ਸੀ ਕੋਈ ਗੱਲ ਨਹੀਂ ਮੈਂ ਸਾਫ਼ ਕਰ ਦਿੰਦਾ ਆ, ਅਤੇ ਅੱਜ ਇਹਨਾਂ ਦੀ ਮੈਂ ਡਿਊਟੀ ਲਗਾ ਦਿੱਤੀ, ਮੈਂ ਕਿਹਾ ਤੁਸੀਂ ਸਾਫ਼ ਕਰਿਓ।
ਦਿਖਾਇਓ ਕਿੱਦਾਂ ਦਾ ਸਾਫ਼ ਹੋ ਰਿਹਾ। ਹਾਂ, ਦਿਖਾਇਓ। ਆ ਦਿਓ ਡੱਬੀ, ਡੱਬੀ ਦਿਓ।
ਇੱਕ ਹੋਰ ਦੇ ਦਿਓ ਕੱਢ ਕੇ।
ਇਹਨਾਂ ਨੂੰ ਨਾ ਸਾਫ਼ ਕਰਨ ਦਾ ਇੱਕ ਬੈਸਟ ਤਰੀਕਾ ਹੈ, ਜਿਹੜੇ ਮੇਰਾ ਨੇਲ ਰਿਮੂਵਰ ਸੀ ਨਾ ਛੋਟੀ ਜਿਹੀ ਡੱਬੀ ਵਿੱਚ ਤੁਸੀਂ ਦੇਖ ਸਕਦੇ ਹੋ, ਇਹਦੇ ਨਾਲ ਬਹੁਤ ਹੀ ਵਧੀਆ ਤਰੀਕੇ ਨਾਲ ਪੇਂਟ ਸੀਗਾ ਨਾ ਉਹ ਸਾਰਾ ਰਿਮੂਵ ਹੋ ਗਿਆ।
ਆਹ ਨਾ ਮੇਰਾ ਨੇਲ ਰਿਮੂਵਰ ਸੀਗਾ, ਹੁਣ ਇਹਦੇ ਨਾਲ ਮੈਂ ਸੋਚਿਆ ਸੀ ਕਿ ਸਾਫ਼ ਕਰਦੀ ਹਾਂ। ਇਹ ਨਾ ਬਹੁਤ ਵਧੀਆ ਸਾਫ਼ ਹੁੰਦੇ ਆ। ਇੱਕ ਤਾਂ ਨਾ ਇਹਨੂੰ ਥੋੜ੍ਹਾ ਜਿਹਾ ਕਰੰਟ ਦਾ ਡਰ ਨਹੀਂ ਲੱਗਦਾ, ਬਟ ਮੈਨੂੰ ਫਿਰ ਵੀ ਥੋੜ੍ਹਾ ਥੋੜ੍ਹਾ ਡਰ ਲੱਗਦਾ ਸੀ।
ਕਿ ਛੋਟੀ ਜਿਹੀ ਡੱਬੀ ਨੇ ਇੰਨਾ ਵਧੀਆ ਕਮਾਲ ਕਰ ਦਿੱਤਾ।
ਮੈਂ ਗੁਰਸ਼ੀਨ ਦੇ ਪਾਪਾ ਨੂੰ ਕਿਹਾ ਕਿ ਤੁਸੀਂ ਸਾਫ਼ ਕਰ ਦਿਓ।
ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜਿੰਨੇ ਵੀ ਸਵਿਚ ਬੋਰਡ ਹੁੰਦੇ ਨਾ, ਮੈਂ ਇਹਦੇ ਨਾਲ ਹੀ ਸਾਫ਼ ਕਰਦੀ ਹੁੰਦੀ, ਇਹਦੇ ਨਾਲ ਬਹੁਤ ਵਧੀਆ ਸਾਫ਼ ਹੁੰਦਾ।
ਇਹ ਵਾਲਾ ਤਾਂ ਕਰ ਦਿੱਤਾ ਸਾਫ਼, ਇਹਨਾਂ ਬਹੁਤ ਸੋਹਣਾ ਸਾਫ਼ ਹੁੰਦੇ ਆ। ਵੈਸੇ ਵੀ ਤੁਸੀਂ ਨਾ ਰੈਗੂਲਰ ਬੇਸ 'ਤੇ ਇਹਨੂੰ ਇੱਦਾਂ ਸਾਫ਼ ਕਰ ਸਕਦੇ ਇਹਦੇ ਨਾਲ।
ਉਹ ਜਿੰਨੇ ਵੀ ਪੇਂਟ ਦੇ ਦਾਗ ਸੀ, ਹੋਰ ਵੀ ਬਹੁਤ ਸਾਰੇ ਜਿੱਦੀ ਦਾਗ ਸੀਗੇ, ਉਹ ਸਾਰੇ ਰਿਮੂਵ ਹੋ ਗਏ।
ਤੁਹਾਡਾ ਕੀ ਕਹਿਣਾ?
ਬਹੁਤ ਵਧੀਆ।
ਕਿਆ?
ਬਸ ਮੈਂ ਮਨ 'ਚ ਹੀ ਕਹਿ ਤਾ।
ਚੱਲ ਇਹ ਮੇਰਾ ਕੰਮ ਹੋ ਜਾਊਗਾ। ਮੈਂ ਇੱਧਰ ਲੱਗੀ ਸੀਗੀ ਕੱਪੜੇ ਤੈਅ ਮਾਰਨ ਤੇ ਥੋੜ੍ਹੇ ਜਿਹੇ ਮਾਰੇ ਹਜੇ, ਤੇ ਆਹ ਵਾਲਾ ਬੋਰਡ ਵੀ ਸਾਫ਼ ਹੋ ਗਿਆ। ਆਹ ਵਾਲਾ ਬੋਰਡ ਵੀ ਬਹੁਤ ਗੰਦਾ ਸੀਗਾ, ਇਹਨੂੰ ਵੀ ਸਾਫ਼ ਕਰ ਦਿੱਤਾ। ਸਾਰਾ ਪੇਂਟ ਨਾਲ ਉਹ ਹੋਇਆ ਪਿਆ ਸੀ। ਹੋ ਵੀ ਗਿਆ ਸਾਫ਼, ਇੰਨੀ ਜਲਦੀ ਕਰਤਾ। ਉੱਪਰ ਦੀ ਦੂਜਾ ਕੱਪੜਾ ਵੀ ਮਾਰੋ ਨਾ, ਸੁੱਕਾ ਕੱਪੜਾ। ਮੈਨੂੰ ਦਾਗ ਦਿਖਦੇ ਪਏ ਇਹਦੇ ਉੱਤੇ।
ਨਾਲ ਨਾਲ ਮੈਂ ਤੇ ਗੁਰਸ਼ੀਨ ਦੇ ਪਾਪਾ ਕੰਮ ਕਰਦੇ ਸੀ, ਨਾਲ ਨਾਲ ਹਾਸਾ ਮਜ਼ਾਕ ਇੱਥੇ ਚੱਲਦਾ ਪਿਆ ਸੀਗਾ। ਔਰ ਮੈਨੂੰ ਕਹਿੰਦੇ ਹੁੰਦੇ ਆ ਤੂੰ ਜਿੱਦਾਂ ਦਾ ਕੰਮ ਕਰਨਾ ਹੁੰਦਾ ਤੂੰ ਖੁਦ ਹੀ ਕਰਿਆ ਕਰ, ਮੇਰੇ ਕੋਲ ਨਾ ਕਰਵਾਇਆ ਕਰ। ਸੋ ਬਸ ਅਬ ਸਾਡੀ ਇੱਥੇ ਨੋਕ ਝੋਕ ਆ ਜਿਹੜੀ ਚੱਲਦੀ ਹੀ ਰਹਿੰਦੀ ਕੰਮ ਕਰਦੇ। ਔਰ ਦੂਸਰੀ ਸਾਈਡ 'ਤੇ ਬਸ ਦੋ ਤਿੰਨ ਦਿਨ ਹੋ ਗਏ ਸੀਗੇ ਮੈਂ ਕੱਪੜੇ ਧੋਤੇ ਸੀਗੇ। ਜਦੋਂ ਪੇਂਟ ਚੱਲਦਾ ਪਿਆ ਸੀ ਨਾ ਉਦੋਂ ਮੈਂ ਤਿੰਨ ਚਾਰ ਦਿਨ ਕੱਪੜੇ ਨਹੀਂ ਧੋਤੇ ਸੀਗੇ, ਕਾਫੀ ਜ਼ਿਆਦਾ ਹੋ ਗਏ ਸੀਗੇ। ਔਰ ਵਿੱਚ ਜੀ ਮੌਸਮ ਥੋੜ੍ਹਾ ਜਿਹਾ ਠੀਕ ਹੋਇਆ ਸੀ ਇੱਕ ਦਿਨ ਵਾਸਤੇ, ਅਤੇ ਉਦੋਂ ਮੈਂ ਸਾਰੇ ਕੱਪੜੇ ਧੋਤੇ ਇਕੱਠੇ ਕਰਕੇ। ਔਰ ਫਿਰ ਮੀਂਹ ਦੇ ਵਿੱਚ ਤਾਂ ਤੁਹਾਨੂੰ ਪਤਾ ਉੱਪਰ ਤਾਂ ਪੈਣੇ ਨਹੀਂ ਸੀਗੇ, ਨੀਚੇ ਤਾਰਾਂ 'ਤੇ ਫੋਲ ਦਿੱਤੇ ਸੀ। ਜਿੱਥੇ ਜਿੱਥੇ ਮੈਨੂੰ ਜਗ੍ਹਾ ਮਿਲਦੀ ਸੀ ਸਾਰੇ ਪਾਸੇ ਮੈਂ ਕੱਪੜੇ ਵਗੈਰਾ ਫੋਲ ਦਿੱਤੇ ਸੀਗੇ। ਔਰ ਬਸ ਮੈਂ ਗੁਰਸ਼ੀਨ ਦੇ ਪਾਪਾ ਆਪਣਾ ਲੱਗੇ ਹੋਏ ਸੀਗੇ, ਮੈਂ ਕਿਹਾ ਉਨੀ ਦੇਰ ਤੱਕ ਮੈਂ ਖਲਾਰਾ ਵਗੈਰਾ ਨਿਪਟਾ ਦਿੰਦੀ ਹਾਂ। ਔਰ ਸੋਫਿਆਂ 'ਤੇ ਨਾ ਕੱਪੜੇ ਕਿੰਨੇ ਦਿਨਾਂ ਦੇ ਪਏ ਹੋਏ ਸੀਗੇ, ਔਰ ਨਾ ਇੱਕ ਛੋਟੀ ਜਿਹੀ ਚੂਹੀ ਵੀ ਘੁੰਮਦੀ ਸੀ, ਉਹਦਾ ਮੈਨੂੰ ਇਹ ਡਰ ਸੀਗਾ, ਮੈਂ ਕਿਹਾ ਕਿਤੇ ਕੱਪੜਿਆਂ ਦੇ ਵਿੱਚ ਨਾ ਚਲੇ ਜਾਵੇ, ਫਿਰ ਸਾਰਾ ਕੰਮ ਮੇਰਾ ਜਿਹੜੀ ਇੰਨੀ ਮਿਹਨਤ ਕੀਤੀ ਉਹ ਖਰਾਬ ਹੋ ਜਾਣੀ ਆ। ਹੋਰ ਇਸ ਰੂਮ ਦੇ ਵਿੱਚ ਜ਼ਿਆਦਾ ਡੀਪ ਕਲੀਨਿੰਗ ਵਾਲਾ ਮੇਰਾ ਕੋਈ ਕੰਮ ਹੈ ਨਹੀਂ। ਉਹ ਟੇਬਲ ਵਗੈਰਾ ਵੀ ਬਸ ਇੱਥੇ ਮੈਂ ਸਾਫ਼ ਕਰ ਦਿੱਤਾ ਸੀਗਾ, ਇਹਦਾ ਕਵਰ ਵਗੈਰਾ ਵੀ ਮੈਂ ਵਿਛਾ ਦੂੰਗੀ।
ਸਾਹਮਣੇ ਜਿਹੜੀ ਤੁਸੀਂ ਦੇਖਿਆ ਸੀਗਾ ਮੇਰੇ ਜਿੱਥੇ ਸਾਹਮਣੇ ਵਾਲ ਸੀਗੀ, ਉੱਥੇ ਜਿਹੜੀ ਉਹ ਬਣੀ ਹੋਈ ਸੀ ਸੈਲਫ, ਉਹ ਤਾਂ ਤੁਹਾਨੂੰ ਪਤਾ ਹੁਣ ਮੈਂ ਬੰਦ ਕਰਵਾ ਦਿੱਤੀ ਆ। ਉਹਦੇ ਨਾਲ ਰੂਮ ਵੀ ਹੁਣ ਥੋੜ੍ਹਾ ਥੋੜ੍ਹਾ ਖੁੱਲ੍ਹਾ ਲੱਗਣ ਲੱਗ ਪਿਆ ਆ। ਸੋ ਇਹ ਹੈਗੀ ਮੇਰੇ ਰੂਮ ਦੀ final look, simple and sober ਰੱਖਿਆ ਹੋਇਆ ਫਿਲਹਾਲ ਵਾਸਤੇ। ਔਰ ਜਲਦੀ ਹੀ ਮੈਂ ਇੱਕ ਵਾਲ ਆ ਜਿਹੜੀ ਡੈਕੋਰੇਸ਼ਨ ਕਰਨ ਵਾਲੀ ਆ, ਉਹਦਾ ਕੰਮ ਵੀ ਅੱਜ ਕੱਲ੍ਹ ਪ੍ਰੋਸੈਸ ਦੇ ਵਿੱਚ ਚੱਲਦਾ ਪਿਆ ਆ ਔਰ ਦੋ ਜਾਂ ਤਿੰਨ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਨਾਲ ਮੈਂ ਜ਼ਰੂਰ ਸ਼ੇਅਰ ਕਰਾਂਗੀ।
ਇੱਥੇ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਮੇਰਾ ਜਿਹੜਾ ਜਿਹੜਾ ਛੋਟਾ ਮੋਟਾ ਆਹ ਟੇਬਲ 'ਤੇ ਸਮਾਨ ਪਿਆ। ਮੈਂ ਇੱਥੇ ਰੈਕ ਲਗਾਇਆ ਹੋਇਆ ਸੀਗਾ, ਇੱਥੇ ਟੰਗਿਆ ਹੋਇਆ ਸੀਗਾ, ਬਟ ਮੈਂ ਉਹਨੂੰ ਫਿਲਹਾਲ ਨਹੀਂ ਲਗਾ ਰਹੀ ਕਿਉਂਕਿ ਮੈਂ ਕੁਛ ਹੋਰ ਸੋਚਿਆ ਹੋਇਆ ਇੱਥੇ ਕਰਨ ਬਾਰੇ। ਦੇਖੂੰਗੀ ਅਗਰ ਉਹ ਥੋੜ੍ਹੇ ਦਿਨਾਂ 'ਚ ਗੱਲ ਬਣ ਗਈ ਤਾਂ ਫਿਰ ਆਪਾਂ ਕਰ ਲਾਂਗੇ ਇੱਥੇ, ਅਦਰਵਾਈਜ਼ ਫਿਰ ਆਪਾਂ ਇੱਥੇ ਰੈਕ ਲਗਾ ਕੇ ਜਿਹੜਾ ਸਮਾਨ ਆ ਫਿਰ ਇੱਥੇ ਟਿਕਾ ਦਾਂਗੇ। ਫਿਲਹਾਲ ਨਾ ਮੈਂ ਛੋਟਾ ਮੋਟਾ ਜਿਹੜਾ ਸਮਾਨ ਸੀਗਾ ਯੂਜ਼ ਕਰਨ ਵਾਲਾ ਡੇਲੀ, ਉਹ ਮੈਂ ਇੱਥੇ ਹੀ ਰੱਖ ਲਿਆ ਔਰ ਸਾਈਡ 'ਤੇ ਗੁਰਸ਼ੀਨ ਦੇ ਰੱਖ ਦਿੱਤੇ ਟੋਆਏ। ਐਂਡ ਗੁਰਸ਼ੀਨ ਦੇ ਜਿਹੜੇ ਟੋਆਏ ਆ ਨਾ, ਉਹਦੇ ਵਾਸਤੇ ਮੈਂ ਇੱਕ ਅਲੱਗ ਤੋਂ ਔਰਗਨਾਈਜ਼ਰ ਮੰਗਵਾਇਆ ਹੋਇਆ ਆ ਔਰ ਦੇਖੋ ਚਾਰ ਤੋਂ ਪੰਜ ਦਿਨ ਦੇ ਵਿੱਚ ਵਿੱਚ ਆ ਜਾਏਗਾ। ਜਿੰਨੇ ਵੀ ਸਾਰੇ ਗੁਰਸ਼ੀਨ ਦੇ ਟੋਆਏ ਹੈਗੇ ਨਾ, ਆਪਾਂ ਉਹਦੇ ਵਿੱਚ ਰੱਖ ਦੇਵਾਂਗੇ। ਸੋ ਬਸ ਮੇਰਾ ਜਿਹੜਾ ਸੋਫੇ ਰੂਮ ਦਾ ਖਲਾਰਾ ਵਗੈਰਾ ਉਹ ਸਾਰਾ ਚੱਕ ਹੋ ਗਿਆ। ਸੋ ਵਧੀਆ ਹੋ ਗਿਆ, ਸਿੰਪਲ ਐਂਡ ਸੋਬਰ ਰੱਖਿਆ ਇਹਨੂੰ ਮੈਂ ਫਿਲਹਾਲ, ਉਹ ਇਸ ਕਰਕੇ ਕਿਉਂਕਿ ਮੈਂ ਸੋਚਿਆ ਸੀ, ਮੈਂ ਕਿਹਾ ਇਹਦੇ ਉੱਤੇ ਆਪਾਂ ਕੁਛ ਹੋਰ ਕੁਛ ਡਿਫਰੈਂਟ ਜਿਹਾ ਕਰਾਂਗੇ, ਹਰ ਵਾਰ ਦੀ ਤਰ੍ਹਾਂ ਨਹੀਂ ਕਰਾਂਗੇ।
ਉਸ ਤੋਂ ਬਾਅਦ ਵਾਰੀ ਆਉਂਦੀ ਹੈਗੀ ਡੋਰ ਦੀ ਔਰ ਗੁਰਸ਼ੀਨ ਦੇ ਪਾਪਾ ਨੇ ਕਾਫੀ ਹੱਦ ਤੱਕ ਤਾਂ ਇਹ ਸਾਫ਼ ਕਰ ਦਿੱਤਾ, ਉੱਪਰੋਂ ਉੱਪਰੋਂ ਤਾਂ ਪੂਰਾ ਉਹਨਾਂ ਨੇ ਸਾਫ਼ ਕਰ ਦਿੱਤਾ, ਨੀਚੇ ਨੀਚੇ ਰਹਿ ਗਿਆ। ਤੁਸੀਂ ਦੇਖ ਸਕਦੇ ਹੋ ਛੋਟੇ ਛੋਟੇ ਦਾਗ ਤੁਹਾਨੂੰ ਪੇਂਟ ਦੇ ਨਜ਼ਰ ਆਉਂਦੇ ਹੋਊਗੇ। ਮੈਂ ਸੋਚਿਆ ਸੀ, ਮੈਂ ਕਿਹਾ ਜਿਹੜਾ ਹੁਣ ਥੋੜ੍ਹਾ ਬਹੁਤਾ ਰਹਿ ਗਿਆ ਮੈਂ ਕਰ ਲੂੰਗੀ, ਕਿਉਂਕਿ ਗੁਰਸ਼ੀਨ ਦੇ ਪਾਪਾ ਤਾਂ ਚਲੇ ਗਏ ਸੀਗੇ ਕੰਮ 'ਤੇ। ਔਰ ਸਾਈਡਾਂ 'ਤੇ ਵੀ ਤੁਸੀਂ ਦੇਖ ਸਕਦੇ ਆ ਕਾਫੀ ਜ਼ਿਆਦਾ ਹਜੇ ਪੇਂਟ ਲੱਗਿਆ ਹੋਇਆ। ਇਹਨਾਂ ਫਿਨਿਸ਼ਿੰਗ ਨਾਲ ਪੂਰਾ ਮੈਂ ਕਲੀਨ ਕਰੂੰਗੀ, ਸਾਫ਼ ਕਰੂੰਗੀ, ਇਹਨੂੰ ਥੋੜ੍ਹਾ ਜਿਹਾ ਨਾ ਟਾਈਮ ਲੱਗ ਜਾਣਾ ਆ। ਸੋ ਬਸ ਇਹ ਸੀਗੀ ਜੀ ਅੱਜ ਦੀ ਮੇਰੀ ਵੀਡੀਓ। ਤੁਹਾਨੂੰ ਕਿਵੇਂ ਦੀ ਲੱਗੀ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਅੱਜ ਦੀ ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਕੇ ਜਾਣਾ। ਜਲਦੀ ਹੀ ਅਗਲੇ ਵਲੌਗ 'ਚ ਮਿਲੂੰਗੀ। Bye bye.